ਸਵਾਗਤ ਹੈ ਜੀ ਤੁਹਾਡਾ ਸਾਡੇ ਇਸ ਚੈਨਲ ਤੇ, ਜਿਸ ਦਾ ਨਾਮ ਹੈ CHAUDHARY CLOTH HOUSE POJEWAL। ਲਓ ਜੀ, ਆਈਟਮ ਆਈ ਹੈ ਬਹੁਤ ਹੀ ਵਧੀਆ ਸੂਟ ਫੈਂਡੀ ਦੇ ਉੱਤੇ, ਮਸ਼ੀਨੀ work with ਹੈਂਡ work, 3 piece suit ਹੈ, ਨਾਲ ਪਲੇਨ। ਇਹ ਕੱਪੜਾ 2.5 ਮੀਟਰ, 2.5 ਹੀ ਇਹ ਐਮਬ੍ਰੋਇਡਰੀ ਵਾਲਾ, 2.5 ਹੀ ਆ ਗਿਆ ਸਿੰਬੋਸਕੀ ਵਾਲਾ ਜੀ। ਹੁਣ ਜਿਹੜੀ ਮਰਜ਼ੀ ਚੁੰਨੀ ਬਣਵਾ ਲਿਓ, ਜਿਹੜੀ ਮਰਜ਼ੀ ਬਾਟਮ ਬਣਾ ਲਿਓ, ਇਹ ਤੁਹਾਡੀ ਚੁਆਇਸ ਹੈ। ਸੂਟ ਦਾ ਰੇਟ ਹੈ 1000 ਰੁਪਿਆ। ਕਲਰ ਸਿੱਟੋ ਜੀ। ਮਹਿਰੂਨ ਤੋਂ ਬਾਅਦ ਆ ਗਿਆ ਮਜੈਂਟਾ ਕਲਰ, ਉਹ ਆ ਗਿਆ ਜੀ ਬਲੈਕ ਕਲਰ, ਇਹ ਆ ਗਿਆ ਜੀ ਵਾਈਨ ਕਲਰ। ਲਓ ਜੀ, off white colour, royal blue colour, dark green colour, mustard colour। ਆ ਲਓ ਜੀ, ਬਿਲਕੁਲ ਅਲੱਗ, ਸਕਾਈ ਵੀ ਨਹੀਂ ਹੈ, ਗ੍ਰੇ ਵੀ ਨਹੀਂ, ਅਲੱਗ ਜਿਹਾ ਕਲਰ ਹੈ। ਫੈਂਡੀ ਦੇ ਵਿੱਚ ਕਲਰ ਹੀ ਅਲੱਗ ਬਣਦੇ। ਗ੍ਰੀਨ ਕਲਰ, ਮਹਿੰਦੀ ਗ੍ਰੀਨ ਕਹਿੰਦੇ ਉਹਨੂੰ। ਆ ਦੇਖੋ ਕਿੰਨਾ ਅੱਜ ਕੱਲ੍ਹ ਹਲਦੀ ਦੇ ਲਈ ਕਿੰਨਾ ਸੋਹਣਾ ਕਲਰ ਆਇਆ। ਆ ਚੱਕੋ ਜੀ ਨੈਕਸਟ ਕਲਰ। ਆ ਲਓ ਜੀ, ਆ ਗਿਆ ਰਸਟ ਕਲਰ। ਕਲਰ ਦੇਖੋ ਕਿੰਨੇ ਟੌਪ ਦੇ ਹੈ। ਲਿਆਓ ਜੀ ਆ ਦੂਸਰਾ ਸੂਟ। ਇਸ ਦੇ ਵਿੱਚ ਹੀ ਸਾਡੇ ਪਾ 2 ਪੀਸ ਵੀ ਹੈ। ਇਹ ਮਸ਼ੀਨੀ ਵਰਕ ਚ ਹੈ, 2.5 ਸ਼ਰਟ 2.5 ਬਾਟਮ। ਇਹ ਸੂਟ ਆਏਗਾ 500 ਰੁਪਏ ਦਾ। ਇਹ 3 ਪੀਸ ਹੈ ਹੈਂਡ ਵਰਕ ਦੇ ਨਾਲ, 1000 ਰੁਪਏ ਦਾ। ਲਿਆਓ ਜੀ ਆ ਵੀ। ਇੱਕ ਆਏਗਾ ਜੀ ਇਹ ਚੀਜ਼, 2.5 ਸ਼ਰਟ 2.5 ਬਾਟਮ, ਇਹ ਸੂਟ ਆ 700 ਰੁਪਏ ਦਾ। ਇਹਦੇ ਚ ਕਲਰ ਥੋੜੇ ਜਿਹੇ ਆ, ਉਹ ਵੀ ਤੁਹਾਨੂੰ ਮਿਲ ਜਾਣਗੇ। ਇਸ ਟਾਈਮ ਜ਼ਿਆਦਾ ਚੀਜ਼ ਆ ਗਈ ਹੈ ਇਹ 1000 ਰੁਪਏ ਵਾਲਾ ਔਰ ਬਹੁਤ ਅੱਛੇ ਰੇਟ ਦੇ ਵਿੱਚ ਹੈ ਜੀ। ਤੁਸੀਂ ਘਰ ਬੈਠੇ ਖਰੀਦਣਾ, ਘਰ ਬੈਠੇ ਖਰੀਦ ਲਓ। ਇਹ ਨਾ ਸੋਚਿਓ ਕਿ ਬਾਅਦ ਚ ਆ ਕੇ ਮਿਲ ਜਾਣਗੇ। ਇਹ ਆਈਟਮ ਬਹੁਤ ਘੱਟ ਆਈ, ਲਿਮਟਿਡ ਸਟਾਕ ਹੈ। ਅਗਰ ਤੁਸੀਂ ਬਾਅਦ ਵਿੱਚ ਵੀ ਆ ਨਹੀਂ ਸਕਦੇ ਜਲਦੀ, ਤਾਂ ਪੇਮੈਂਟ ਕਰਕੇ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਅਸੀਂ ਤੁਹਾਡਾ ਸੂਟ ਸਾਈਡ ਤੇ ਰੱਖ ਦੇਵਾਂਗੇ, ਪੇਮੈਂਟ ਸਾਨੂੰ ਕਰ ਦਿਓ। ਜਿਨ੍ਹਾਂ ਨੇ ਵੀ ਸੂਟ ਖਰੀਦਣਾ, ਜਲਦੀ ਜਲਦੀ ਆਰਡਰ ਕਰ ਦਿਓ। ਸਟਾਕ ਥੋੜਾ ਹੀ ਹੈ, ਬਹੁਤ ਜ਼ਿਆਦਾ ਨਹੀਂ ਹੈ ਜੀ। ਧੰਨਵਾਦ।